ਅੱਜ ਬਣਾਉਣ ਲੱਗੇ ਆਪਾਂ ਮਟਰਾਂ ਵਾਲੇ ਕਰੇਲੇ ਤੇ ਆਪਾਂ ਕਰੇਲੇ ਧੋ ਲਏ ਤੇ ਹੁਣ ਲੱਗੇ ਛਿੱਲਣ। ਕਰੇਲੇ ਛਿੱਲ ਲਏ ਤੇ ਹੁਣ ਲੱਗਣੇ ਬੀਜ ਕੱਢਣ। ਬੀਜ ਆਪਾਂ ਹੁਣ ਕੱਢ ਲਏ ਤੇ ਹੁਣ ਆਪਾਂ ਇਹਨਾਂ ਬੀਜ ਕੱਢ ਲਏ ਤੇ ਹੁਣ ਨਮਕ ਲਾ ਕੇ ਰੱਖ ਤੇ ਅੱਧਾ ਘੰਟਾ ਅੱਧਾ ਘੰਟਾ ਨਮਕ ਲਾ ਕੇ ਰੱਖ ਤੇ। ਹੁਣ ਆਪਾਂ ਕਰੇਲੇ ਆਪਾਂ ਇਹਨਾਂ ਨੂੰ ਧੋ ਲਏ, ਨਿਚੋੜ ਲਏ। ਨਿਚੋੜ ਕੇ ਤੇ ਹੁਣ ਲੱਗੇ ਆਪਾਂ ਮਸਾਲਾ ਤਿਆਰ ਕਰਨ। ਸੁੱਕਾ ਮਸਾਲਾ ਪਾ ਲਿਆ ਤੇ ਲਸਣ ਪਾ ਲਿਆ, ਅਦਰਕ ਪਾ ਲਿਆ, ਕੁੱਟ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਮਟਰ ਕੁੱਟ ਲਏ। ਮਟਰ ਕੁੱਟ ਕੇ ਤੇ ਹੁਣ ਆਪਾਂ ਲੱਗੇ ਹਾਂ ਤੜਕਾ ਲਾਉਣ। ਹੁਣ ਆਪਾਂ ਤੇਲ ਪਾ ਲਿਆ, ਜੀਰਾ ਪਾ ਲਿਆ ਤੇ ਹੁਣ ਆਪਾਂ ਕੁੱਟਿਆ ਹੋਇਆ ਮਸਾਲਾ ਪਾ ਲਿਆ, ਥੋੜ੍ਹਾ ਜਿਹਾ ਵੇਸਣ ਪਾ ਕੇ ਭੁੰਨ ਲਿਆ ਤੇ ਲਾਲ ਮਿਰਚ ਪਾ ਲਈ, ਨਮਕ ਪਾ ਲਿਆ, ਹਲਦੀ ਪਾ ਲਈ ਤੇ ਥੋੜ੍ਹੀ ਕਾਲੀ ਮਿਰਚ ਪਾ ਲਈ, ਥੋੜ੍ਹਾ ਆਮਚੂਰ ਪਾ ਲਿਆ ਤੇ ਹੁਣ ਮਟਰ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਣਾ। ਚੰਗੀ ਤਰ੍ਹਾਂ ਭੁੰਨ ਕੇ ਤੇ ਹੁਣ ਆਪਾਂ ਕਰੇਲੇ ਭਰਨ ਲੱਗੇ ਹਾਂ। ਕਰੇਲੇ ਭਰ ਭਰ ਲਏ ਆਪਾਂ ਤੇ ਹੁਣ ਧਾਗੇ ਵਲੇਟ ਲੈਣੇ ਆ। ਧਾਗੇ ਵਲੇਟ ਕੇ ਵਲੇਟ ਲਏ ਆਪਾਂ ਤੇ ਹੁਣ ਆਪਾਂ ਤੇਲ ਪਾ ਲਿਆ ਤੇ ਹੁਣ ਇਕੱਲਾ ਇਕੱਲਾ ਕਰੇਲਾ ਵਿੱਚ ਰੱਖ ਦੇਣਾ ਤੇ ਹੁਣ ਆਪਣੇ ਨਾ ਕਰੇਲੇ ਹੋ ਗਏ ਤਿਆਰ। ਤੁਸੀਂ ਵੀ ਇੱਕ ਵਾਰ ਕਰੇਲੇ ਬਣਾ ਕੇ ਵੇਖੋ ਮਟਰਾਂ ਵਾਲੇ, ਬਹੁਤ ਹੀ ਟੇਸਟੀ ਬਣਦੇ ਆ ਤੇ ਟਰਾਈ ਜ਼ਰੂਰ ਕਰੋ ਜੀ।